ਪੂਰੇ ਪੰਜਾਬ 'ਚ ਹੜ੍ਹਾਂ ਦੀ ਮਾਰ ਪੈ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਜਿਹੜੀਆਂ ਨੇ ਉਹ ਅਜਨਾਲਾ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਕਿ ਇਹ ਜਿਹੜੀਆਂ ਤਸਵੀਰਾਂ ਨੇ ਇਹ ਅਜਨਾਲਾ ਦੀਆਂ ਹੈ। ਔਰ ਤੁਹਾਨੂੰ ਦੱਸ ਦਈਏ ਕਿ ਹੜ੍ਹ ਜਿਹੜੇ ਨੇ ਉਹ ਲੋਕਾਂ ਦੇ ਸਿਰ ਦਾ ਦਰਦ ਬਣੇ ਹੋਏ ਨੇ, ਕਿਉਂਕਿ ਲਗਾਤਾਰ ਜਿਹੜਾ ਪਾਣੀ ਦਾ ਪੱਧਰ ਆ ਉਹ ਵੱਧ ਰਿਹਾ ਔਰ ਪਿੰਡਾਂ ਦੇ ਪਿੰਡ ਜਿਹੜੇ ਨੇ ਉਹ ਤਬਾਹ ਹੋ ਰਹੇ ਨੇ ਔਰ ਕਿਸਾਨਾਂ ਦੀਆਂ ਹਜ਼ਾਰਾਂ ਹੀ ਏਕੜ ਜਿਹੜੀਆਂ ਜ਼ਮੀਨਾਂ ਨੇ, ਉਹ ਫਸਲਾਂ ਜਿਹੜੀਆਂ ਨੇ ਉਹ ਤਬਾਹ ਹੋ ਚੁੱਕੀਆਂ ਇਸ ਪਾਣੀ ਦੇ ਕਾਰਨ। ਤਾਂ ਇਹ ਤਸਵੀਰਾਂ ਅਜਨਾਲਾ ਦੇ ਨੇੜਲੇ ਪਿੰਡਾਂ ਦੀਆਂ ਹਨ, ਜਿੱਥੇ ਕਿ ਟਰੈਕਟਰ ਟਰਾਲੀਆਂ ਦੇ ਉੱਤੇ ਜਿਹੜੇ ਲੋਕ ਨੇ ਉਹ ਰਾਸ਼ਨ ਸਮੱਗਰੀ ਲੈ ਕੇ ਜਿਹੜੇ ਦੂਜੇ ਜਿਹੜੇ ਨੇ ਉਹ ਪਿੰਡਾਂ ਦੇ ਵਿੱਚ ਜਾ ਰਹੇ ਨੇ। ਤਾਂ ਕਈ ਨੂੰ ਜਿਹੜੇ ਫਸੇ ਹੋਏ ਨੇ ਪਿੰਡਾਂ ਦੇ ਵਿੱਚ, ਉਹਨਾਂ ਨੂੰ ਰੈਸਕਿਊ ਕਰਕੇ ਵੀ ਜਿਹੜਾ ਆ ਉਹ ਵਾਪਸ ਲਿਆਂਦਾ ਜਾ ਰਿਹਾ, ਪਰ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਦਿਖਾਈ ਦੇ ਰਹੇ ਨੇ ਔਰ ਜਲ ਸਤਰ ਜਿਹੜਾ ਜੇ ਗੱਲ ਕਰੀਏ ਤਾਂ ਲਗਾਤਾਰ ਵੱਧ ਰਿਹਾ ਹੈ।
ਜਸਕਰਨਦੀਪ।
ਜੀ, ਕਿਹੜਾ ਪਿੰਡ ਹੈ ਜੀ?
ਇਹ ਜੀ ਖਰੜ ਕਲਾਂ ਆ, ਇਹ ਅਜਨਾਲੇ ਦੇ ਪਾਸ ਹੈ ਜੀ। ਅਸੀਂ ਸਰਤਾਜ ਫਾਊਂਡੇਸ਼ਨ ਤੋਂ ਆ, ਸਰਤਾਜ ਬਾਈ।
ਕੀ ਕਹਿਣਾ ਚਾਹੋਗੇ, ਕਿਉਂਕਿ ਲਗਾਤਾਰ ਲੋਕ ਜਿਹੜੇ ਨੇ ਬਾੜ੍ਹ ਦੀ ਮਾਰ ਝੱਲ ਰਹੇ ਨੇ ਔਰ ਲਗਾਤਾਰ ਲੋਕ ਫਸੇ ਹੋਏ ਨੇ, ਔਰ ਤੁਸੀਂ ਨਾਲ ਰਲ ਕੇ ਰੈਸਕਿਊ ਕਰ ਰਹੇ ਹੋ ਐਨਡੀਆਰਐਫ।
ਬਹੁਤ ਮਤਲਬ ਅੱਜ ਪੰਜਾਬ ਦਾ ਕਹਿ ਦਈਏ ਮਾੜੇ ਦਿਨ ਚੱਲ ਰਹੇ ਆ, ਠੀਕ ਹੈ ਜੀ। ਪੰਜਾਬ ਤਕਰੀਬਨ ਹੀ ਕੁਛ ਇਲਾਕਾ ਛੱਡ ਕੇ ਤਕਰੀਬਨ ਸਾਰਾ ਪੰਜਾਬ ਹੀ ਡੁੱਬਿਆ ਹੋਇਆ, ਠੀਕ ਹੈ। ਆਪਣਾ ਹਰੀਕੇ ਵੱਲ ਦੇਖ ਲਈਏ, ਅਜਨਾਲਾ ਦੇਖ ਲਈਏ, ਅਜਨਾਲਾ ਤਕਰੀਬਨ ਹੀ ਡੁੱਬ ਗਿਆ, ਰਮਦਾਸ ਤੱਕ ਸਾਰਾ ਕੁਝ ਡੁੱਬ ਗਿਆ। ਬਾਕੀ ਸਾਡਾ ਸੰਸਥਾ ਸਾਡੀ ਜਿਹੜੀ ਆ, ਉਹ ਘਰ ਘਰ ਰਾਸ਼ਨ ਪਹੁੰਚਾ ਰਹੀ ਆ, ਠੀਕ ਹੈ ਜੀ। ਹਰੇਕ ਘਰ ਪ੍ਰਤੀ ਰਾਸ਼ਨ ਦੇ ਰਹੇ ਆ ਆਪਾਂ, ਠੀਕ ਹੈ। ਇੱਕ ਇੱਕ ਮਹੀਨੇ ਦਾ ਵਿੱਚ ਰਾਸ਼ਨ ਆਪਾਂ ਪੈਕ ਕੀਤਾ ਹੋਇਆ, ਉਹ ਮਤਲਬ ਉਹਨਾਂ ਨੂੰ ਕਿਤੇ ਵੀ ਕੋਈ ਪ੍ਰੋਬਲਮ ਨਾ ਆਵੇ, ਠੀਕ ਹੈ, ਘਰੇ ਰਾਸ਼ਨ ਉਹਨਾਂ ਦੇ ਪਹੁੰਚ ਜਾਵੇ, ਠੀਕ ਹੈ। ਬਾਕੀ ਅੱਜ ਬਹੁਤ ਮਾੜਾ ਦਿਨ ਹੀ ਚੱਲ ਰਹੇ ਪੰਜਾਬ ਦੇ, ਆਪਾਂ ਕੁਝ ਕਹਿ ਨਹੀਂ ਸਕਦੇ। ਬਾਕੀ ਉਹ ਵਾਹਿਗੁਰੂ ਕਰਨ ਵਾਲਾ ਆ ਜੀ, ਵਾਹਿਗੁਰੂ ਕਿਰਪਾ ਕਰੂਗਾ ਤੇ ਆਹ ਜਿਹੜਾ ਪਾਣੀ ਹੈ ਥੱਲੇ ਉਤਰੂਗਾ। ਬਾਕੀ ਪਿੱਛੇ ਦੱਸ ਸਕਦੇ ਵੀ ਡੈਮ ਦਾ ਕੀ ਹਾਲ ਆ, ਕਦੋਂ ਪਾਣੀ ਰੁਕੂਗਾ, ਇਹ ਆਪਣੇ ਹੱਥ ਹੀ ਨਹੀਂ ਹੈਗਾ। ਲੋਕ ਬਹੁਤ ਜਾਣੇ ਪਰੇਸ਼ਾਨ ਨੇ, ਜਿਹੜੇ ਬੰਦੇ ਨੇ ਵਿਚਾਰੇ ਨੇ ਦਿਹਾੜੀ ਕਰਕੇ ਖਾਣਾ, ਉਹ ਵਿਚਾਰੇ ਕੀ ਕਰਨਗੇ?
ਠੀਕ ਹੈ। ਸਮਾਨ ਜਿਹੜਾ ਤੁਸੀਂ ਤੁਹਾਡੇ ਵੱਲੋਂ ਪਹੁੰਚਾਇਆ ਗਿਆ ਲੋਕਾਂ
ਅਸੀਂ ਜੀ ਅੱਜ 500 ਮਤਲਬ ਗੱਟੇ ਲੈ ਕੇ ਆਏ ਆ। ਇੱਕ ਗੱਟੇ ਦੇ ਵਿੱਚ ਇੱਕ ਮਹੀਨੇ ਦਾ ਪਰ ਪ੍ਰਤੀ ਘਰ ਹੈਗਾ ਰਾਸ਼ਨ ਹੈਗਾ, ਮਤਲਬ 500 ਲੈ ਕੇ ਆਏ ਆ। ਬਾਕੀ ਕੱਲ੍ਹ ਨੂੰ ਸਾਡਾ ਇਹ ਟਾਰਗੇਟ ਹੈ, ਕੱਲ੍ਹ ਨੂੰ ਅਸੀਂ ਜਿਹੜੇ ਹੈਗੇ ਆ ਆਪਣੇ ਪਸ਼ੂ ਹੈਗੇ ਆ, ਉਹਨਾਂ ਲਈ ਤੂੜੀ ਲੈ ਕੇ ਆਵਾਂਗੇ ਤੇ ਨਾਲ ਚਾਰਾ, ਤੇ ਬਾਕੀ ਆਪਣੇ ਜਿਹੜੇ ਹੈਗੇ ਆ ਲੋਕ ਜਿਹੜੇ ਫਸੇ ਆ, ਉਹਨਾਂ ਲਈ ਰਾਸ਼ਨ ਲੈ ਕੇ ਆਵਾਂਗੇ ਜੀ, ਬਣਿਆ ਹੋਇਆ ਲੈ ਕੇ ਆਵਾਂਗੇ।
ਕਿੰਨੀਆਂ ਟੀਮਾਂ ਇੱਥੇ ਲੱਗੀਆਂ ਹੋਈਆਂ ਨੇ ਜੀ?
ਇਹਦੇ ਵਿੱਚ ਜੀ ਐਨਡੀਆਰਐਫ ਦੀ ਟੀਮ ਲੱਗੀ ਹੋਈ ਹੈ ਤੇ ਇੱਕ ਸਾਡੀ ਫਾਊਂਡੇਸ਼ਨ ਇਸ ਟਾਈਮ ਤੇ ਇੱਥੇ ਆ। ਬਾਕੀ ਹੋਰ ਮੈਨੂੰ ਪਤਾ ਨਹੀਂ ਇੱਥੇ ਕੋਈ ਆਏ ਆ, ਇੱਥੇ ਅਸੀਂ ਆਏ ਹੋਏ ਆ, ਬਾਕੀ ਅਜਨਾਲਾ ਸਾਈਡ ਤੇ ਲੱਗੇ ਹੋਏ ਆ ਸਾਰੇ।